ਹਾਂਜੀ ਭਾਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਫਾਇਰਮੈਨ ਹੈ ਜੀ।
ਅੱਜ ਦੀ ਕੀ ਘਟਨਾ ਹੋਈ, ਕੀ ਚੱਕਰ ਪਿਆ?
ਭਾਜੀ, ਸਾਨੂੰ ਨਾ 12:52 ਤੇ ਕਾਲ ਆਈ ਆ ਕਿ ਅੰਮ੍ਰਿਤਸਰ ਚੁੰਗੀ ਤੇ ਗੱਡੀ ਨੂੰ ਅੱਗ ਲੱਗ ਗਈ ਆ।
ਅੱਛਾ ਜੀ।
ਤੇ ਆਪਾਂ 2-2.5 ਮਿੰਟ ਦੇ ਵਿੱਚ ਵਿੱਚ ਉੱਥੇ ਪਹੁੰਚ ਗਏ ਆ। ਉੱਥੇ ਪਹੁੰਚ ਕੇ ਆਪਾਂ ਕੀ ਨਾ ਦੇਖਿਆ ਕਿ ਗੱਡੀ ਨੂੰ ਅੱਗ ਲੱਗੀ, ਬਲੈਰੋ ਗੱਡੀ ਸੀ, ਉਹਨੂੰ ਅੱਗ ਲੱਗੀ ਹੋਈ ਸੀ ਤੇ ਸੀਟਾਂ ਨੂੰ ਅੱਗ ਲੱਗੀ ਸੀ। ਆਪਾਂ ਜਾਂਦੇ ਹੀ ਪਾਣੀ ਨਾਲ ਬੁਝਾਤੀ ਹੈ।
ਤੇ ਕਿੰਨਾ ਕੁ ਨੁਕਸਾਨ ਹੋ ਚੁੱਕਾ ਭਾਜੀ?
ਇਹ ਭਾਜੀ ਹੁਣ ਇਹਨਾਂ ਨੇ ਪਤਾ, ਜਿਹੜੀਆਂ ਵਿੱਚ ਸੀਟਾਂ ਵਗੈਰਾ ਸੀ ਉਹ ਸੜ ਗਈਆਂ ਤੇ ਵਾਇਰਿੰਗ ਵੂਇਰਿੰਗ ਸੜ ਗਈ।
ਤੇ ਕਿੱਥੇ ਦੀ ਗੱਡੀ, ਕਿੱਥੇ ਦੇ ਬੰਦੇ ਇਹ?
ਇਹ ਭਾਜੀ ਉਹਨਾਂ ਨੇ ਦੱਸਿਆ ਜੀ, ਇਹ ਕੀ ਨਾ ਸੁਰਿੰਦਰ ਸਿੰਘ, ਝੱਲ ਠੀਕਰੀਵਾਲ ਪਿੰਡ ਹੈ ਇਹਨਾਂ ਦਾ ਜੀ।
ਠੀਕ ਹੈ ਜੀ, ਓਕੇ।
ਹਾਂਜੀ ਭਾਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਫਾਇਰਮੈਨ ਹੈ ਜੀ।
ਅੱਜ ਦੀ ਕੀ ਘਟਨਾ ਹੋਈ, ਕੀ ਚੱਕਰ ਪਿਆ?
ਭਾਜੀ, ਸਾਨੂੰ ਨਾ 12:52 ਤੇ ਕਾਲ ਆਈ ਆ ਕਿ ਅੰਮ੍ਰਿਤਸਰ ਚੁੰਗੀ ਤੇ ਗੱਡੀ ਨੂੰ ਅੱਗ ਲੱਗ ਗਈ ਆ।
ਅੱਛਾ ਜੀ।
ਤੇ ਆਪਾਂ 2-2.5 ਮਿੰਟ ਦੇ ਵਿੱਚ ਵਿੱਚ ਉੱਥੇ ਪਹੁੰਚ ਗਏ ਆ। ਉੱਥੇ ਪਹੁੰਚ ਕੇ ਆਪਾਂ ਕੀ ਨਾ ਦੇਖਿਆ ਕਿ ਗੱਡੀ ਨੂੰ ਅੱਗ ਲੱਗੀ, ਬਲੈਰੋ ਗੱਡੀ ਸੀ, ਉਹਨੂੰ ਅੱਗ ਲੱਗੀ ਹੋਈ ਸੀ ਤੇ ਸੀਟਾਂ ਨੂੰ ਅੱਗ ਲੱਗੀ ਸੀ। ਆਪਾਂ ਜਾਂਦੇ ਹੀ ਪਾਣੀ ਨਾਲ ਬੁਝਾਤੀ ਹੈ।
ਤੇ ਕਿੰਨਾ ਕੁ ਨੁਕਸਾਨ ਹੋ ਚੁੱਕਾ ਭਾਜੀ?
ਇਹ ਭਾਜੀ ਹੁਣ ਇਹਨਾਂ ਨੇ ਪਤਾ, ਜਿਹੜੀਆਂ ਵਿੱਚ ਸੀਟਾਂ ਵਗੈਰਾ ਸੀ ਉਹ ਸੜ ਗਈਆਂ ਤੇ ਵਾਇਰਿੰਗ ਵੂਇਰਿੰਗ ਸੜ ਗਈ।
ਤੇ ਕਿੱਥੇ ਦੀ ਗੱਡੀ, ਕਿੱਥੇ ਦੇ ਬੰਦੇ ਇਹ?
ਇਹ ਭਾਜੀ ਉਹਨਾਂ ਨੇ ਦੱਸਿਆ ਜੀ, ਇਹ ਕੀ ਨਾ ਸੁਰਿੰਦਰ ਸਿੰਘ, ਝੱਲ ਠੀਕਰੀਵਾਲ ਪਿੰਡ ਹੈ ਇਹਨਾਂ ਦਾ ਜੀ।
ਠੀਕ ਹੈ ਜੀ, ਓਕੇ।